ਸਾਧ ਸੰਗਤ ਦੀ ਬਰਕਤ ਨਾਲ ਉਹ ਜੀਵ ਇਸ ਭਵਜਲ ਤੋਂ, ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ।
ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰਿਅਨ।
ਜਿਹੜੇ ਸਤ ਸੰਗਤ ਕਰਨ ਵਾਲੇ ਗੁਰਮੁਖ ਨੇ, ਉਹਨਾਂ ਦੀ ਨਿੰਦਾ ਕਰਨ ਵਾਲੇ ਨਿੰਦਕ, ਸਾਕਤ, ਦੁਸ਼ਟ ਇੱਕ ਖਿੰਨ ਵਿੱਚ ਸਾਹਿਬ ਜੀ ਉਹਨਾਂ ਨੂੰ ਬਿਦਾਰਿਆਂ ਦੂਰ ਕਰਦੇ। ਆਪਣੀ ਸੰਗਤ ਕਰਨ ਵਾਲਿਆਂ ਦੀ ਨਿੰਦਾ ਕਰਨ ਵਾਲੇ ਜਿਹੜੇ ਮਨਮੁਖ ਸਾਕਤ ਨੇ ਮਹਾਰਾਜ ਜੀ, ਉਹਨਾਂ ਨੂੰ ਦੂਰ ਕਰ।
ਜ਼ਿਆਦਾ ਦੌੜਾ ਲਾ ਲਈ।
ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰ, ਇੱਕ ਅੱਖ ਦੇ ਫੋਰ ਵਿੱਚ ਸਤਿਗੁਰੂ ਜੀ ਉਹਨਾਂ ਨੂੰ ਬਿਦਾਰ ਦਿੰਦੇ। ਪ੍ਰਭ ਦੁੱਖ ਨਾ ਖਾਵ ਸਕੈ।
ਇੱਧਰ ਇੱਧਰ ਹੀ ਲਿਆਓ।
ਫੜ ਜੋਗੀ
ਇੱਥੇ ਲਿਆਵਾਂਗੇ ਨਾ। ਲਿਆਉਂਦੇ ਹਾਂ।
ਆਪਣੇ ਸੇਵਕਾਂ ਦੀ ਨਿੰਦਾ।